ਮੌਜੂਦਾ ਜਿਹੜੇ ਹੈਗੇ ਜਥੇਦਾਰ ਸਾਹਿਬ ਆ, ਉਹਨਾਂ ਨੇ ਕਿਹਾ ਕਿ ਆਪ ਜੀ ਬਾਰੇ ਕਿਹਾ ਕਿ ਤੁਸੀਂ ਮਤਲਬ ਹੈਗਾ ਜਥੇਦਾਰ ਹੀ ਠੀਕ ਸੀਗੇ ਤੇ ਜਿਹੜਾ ਅਹੁਦਾ ਹੁੰਦਾ ਹੈਗਾ ਪ੍ਰਧਾਨ ਦਾ, ਉਹ ਉਹ ਨੀਵਾਂ ਹੁੰਦਾ ਹੈਗਾ।
ਪੰਥ ਜਵਾਬ ਦੇਵੇ।
ਇਹਨਾਂ ਗੱਲਾਂ ਦਾ ਜਵਾਬ ਖਾਲਸਾ ਪੰਥ ਹੀ ਦੇਊਗਾ ਜੀ। ਅਸੀਂ ਉਹਨਾਂ ਦੀ ਕਿਸੇ ਗੱਲ ਦਾ ਕੋਈ ਆਨਸਰ ਨਹੀਂ ਕਰਨਾ। ਬੰਦੀ ਸਿੰਘ ਸਾਡੇ ਨੌਜਵਾਨ ਹੈ ਜਿਹੜੇ ਬਹੁਤ ਲੰਬੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਹੈ ਔਰ ਕਾਫੀ ਲੰਮੀਆਂ ਸਜ਼ਾਵਾਂ ਭੁਗਤ ਚੁੱਕੇ ਹੈ। ਅਸੀਂ ਭਾਰਤ ਸਰਕਾਰ ਨੂੰ ਜ਼ੁਬਾਨੀ ਵੀ, ਲਿਖਤੀ ਵੀ ਇਹ ਅਪੀਲ ਕਰਦੇ ਹਾਂ ਔਰ ਲਿਖਤੀ ਕਰਾਂਗੇ ਵੀ ਕਿ ਸੁਪਰੀਮ ਕੋਰਟ ਨੇ ਵੀ ਕਿਹਾ ਕਿ ਬੰਦੀ ਸਿੰਘ ਜਿਹੜੇ ਹੈ ਜਾਂ ਜਿਹੜੇ ਵੀ ਆਪਣੀਆਂ ਸਜ਼ਾਵਾਂ ਭੁਗਤ ਚੁੱਕੇ ਆ, ਪੂਰੀਆਂ ਕਰ ਚੁੱਕੇ ਆ, ਉਹ ਰਿਹਾ ਕੀਤੇ ਜਾਣ ਤੇ ਸਰਕਾਰ ਨੂੰ ਜਿਹੜਾ ਉਹ ਜਲਦ ਤੋਂ ਜਲਦ, ਜਲਦ ਤੋਂ ਜਲਦ ਸਿੱਖ ਬੰਦੀ ਜਿਹੜੇ ਸਾਡੇ ਨੇ ਉਹਨਾਂ ਨੂੰ ਰਿਹਾ ਜਿਹੜਾ ਕਰਨਾ ਚਾਹੀਦਾ ਜੀ।
ਕੀ ਤੁਸੀਂ ਕਿਸੇ ਨੂੰ ਮਿਲੋਗੇ ਜੀ, ਪ੍ਰਾਈਮ ਮਿਨਿਸਟਰ ਨੂੰ, ਗ੍ਰਹਿ ਮੰਤਰੀ ਨੂੰ, ਮੈਂਬਰ ਪਾਰਲੀਮੈਂਟ ਤੁਹਾਡਾ ਦੋ ਬੈਠੇ ਨੇ ਐਕਸ, ਜੋ ਕਿ ਮੈਂਬਰ ਪਾਰਲੀਮੈਂਟ ਦੋ ਐਕਸ ਨੇ, ਇਹਨਾਂ ਨੂੰ ਮਿਲਣ ਦਾ ਅਧਿਕਾਰ ਆ ਕਿ ਤੁਸੀਂ ਦਾ ਚਲੋ ਪਾਰਟੀ ਦੇ ਹੈੱਡ ਹੋ।
ਜੇ ਜ਼ਰੂਰਤ ਜੇ ਜ਼ਰੂਰਤ ਪਈ ਅਸੀਂ ਹਰ ਸੰਭਵ ਯਤਨ ਕਰਾਂਗੇ। ਜੇ ਪ੍ਰਤੀਮੰਡਲ ਮੰਡਲ ਦੇ ਰੂਪ ਦੇ ਵਿੱਚ ਮਿਲਣਾ ਸੰਭਵ ਹੋਇਆ ਤੇ ਫਿਰ ਪ੍ਰਤੀਮੰਡਲ ਦੇ ਰੂਪ ਦੇ ਵਿੱਚ ਅਸੀਂ ਆਪਣੇ ਜਿਹੜੇ ਲੀਡਰ ਆ ਉਹ ਭੇਜਾਂਗੇ ਜੀ।
ਤੁਹਾਡੇ ਕੋਲ ਦੋ ਮੈਂਬਰ ਪਾਰਲੀਮੈਂਟ ਵੀ ਨੇ, ਇੱਕ ਫਰੀਦਕੋਟ ਤੋਂ ਤੇ ਇੱਕ ਆਪਣੇ ਤਰਨ ਤਾਰਨ ਤੋਂ, ਚਲੋ ਪਤਾ ਜੇਲ੍ਹ 'ਚ ਬੰਦ ਨੇ, ਉਹਨਾਂ ਦਾ ਬਾਪ ਆ। ਕੀ ਮਤਲਬ ਤੁਸੀਂ ਅਹ, ਅਜੇ ਵੀ ਇਹ ਸਮਝਦੇ ਵੀ ਲੋੜ ਮਹਿਸੂਸ ਹੋਏਗੀ? ਤੁਸੀਂ ਮਤਲਬ ਇਹ ਨਹੀਂ ਆਖਦੇ ਕਿ ਅਸੀਂ ਮਿਲਾਂਗੇ ਜੀ ਤੁਹਾਡਾ ਇਹ?
ਨਹੀਂ, ਮਿਲਾਂਗੇ ਜੀ, ਬਿਲਕੁਲ ਮਿਲਾਂਗੇ, ਬਿਲਕੁਲ ਮਿਲਾਂਗੇ ਤੇ ਆਵਾਜ਼ ਵੀ ਉਠਾਵਾਂਗੇ ਜੀ, ਸੰਘਰਸ਼ ਵੀ ਕਰਾਂਗੇ ਜੀ।
ਇਹ ਚਿੱਠੀ ਕਦੋਂ ਲਿਖ ਰਹੇ ਹੋ?
ਅਸੀਂ ਹੋ ਸਕਦਾ ਅੱਜ ਹੀ ਲਿਖ ਦਈਏ ਜੀ, ਕਿਉਂਕਿ ਅੱਜ ਮੌਕਾ ਜੀ।
ਅੱਛਾ, ਮੌਕਾ ਠੀਕ।
ਹਾਂਜੀ ਪ੍ਰਧਾਨ ਜੀ, ਅਹ ਆਪਣੇ ਦ- ਜਿਹੜੇ ਆਪਣੇ ਦਲਜੀਤ ਸਿੰਘ ਹੈ ਚੀਮਾ ਜੀ ਨੇ ਕਿਹਾ ਕਿ ਜਿਹੜਾ ਆਪਣਾ ਇਹ ਨਵਾਂ ਬਣਿਆ ਹੈਗਾ ਅਕਾਲੀ ਦਲ, ਨਾ ਤੇ ਉਹਨਾਂ ਕੋਲੇ ਚੋਣ ਨਿਸ਼ਾਨ ਹੈ ਤੇ ਨਾ ਦਫ਼ਤਰ।
ਕੋਈ ਗੱਲ ਨਹੀਂ ਜੀ, ਉਹਨਾਂ ਨੂੰ ਜੋ ਕਹਿੰਦੇ ਆ ਕਹਿ ਲੈਣ ਦਿਓ ਜੀ। ਅਸੀਂ ਉਹਨਾਂ ਦੀ ਕਿਸੇ ਗੱਲ ਦਾ ਜਵਾਬ ਨਹੀਂ ਦੇਣਾ। ਅਸੀਂ ਆਪਣਾ ਕੰਮ ਕਰਦੇ ਜਾਣਾ। ਹਾਥੀ ਨੇ ਚੱਲਦੇ ਰਹਿਣਾ, ਚੱਲਦੇ ਰਹਿਣਾ, ਚੱਲਦੇ ਰਹਿਣਾ ਔਰ ਮੰਜ਼ਲ ਨਿਸ਼ਾਨਾ ਸਾਡਾ ਜੀ।
ਜਿਹੜਾ
ਮੌਜੂਦਾ ਜਿਹੜੇ ਹੈਗੇ ਜਥੇਦਾਰ ਸਾਹਿਬ ਆ, ਉਹਨਾਂ ਨੇ ਕਿਹਾ ਕਿ ਆਪ ਜੀ ਬਾਰੇ ਕਿਹਾ ਕਿ ਤੁਸੀਂ ਮਤਲਬ ਹੈਗਾ ਜਥੇਦਾਰ ਹੀ ਠੀਕ ਸੀਗੇ ਤੇ ਜਿਹੜਾ ਅਹੁਦਾ ਹੁੰਦਾ ਹੈਗਾ ਪ੍ਰਧਾਨ ਦਾ, ਉਹ ਉਹ ਨੀਵਾਂ ਹੁੰਦਾ ਹੈਗਾ।
ਇਹਨਾਂ ਗੱਲਾਂ ਦਾ ਜਵਾਬ ਖਾਲਸਾ ਪੰਥ ਹੀ ਦੇਊਗਾ ਜੀ। ਅਸੀਂ ਉਹਨਾਂ ਦੀ ਕਿਸੇ ਗੱਲ ਦਾ ਕੋਈ ਆਨਸਰ ਨਹੀਂ ਕਰਨਾ।
ਅੱਛਾ, ਨਵਾਂ ਚੁੱਲ੍ਹਾ ਜਿਹੜਾ ਤੁਸੀਂ ਮਤਲਬ ਉਹ ਰੌਲਾ ਪੈ ਰਿਹਾ ਨਵੇਂ ਚੁੱਲ੍ਹੇ ਦਾ, ਚੁੱਲ੍ਹੇ ਸੀਮਿੰਟ ਨੂੰ ਆਖਿਆ ਗਿਆ ਸੀਗਾ ਵੀ ਹੁਣ ਇਹ ਤੁਹਾਡੇ ਜਿਹੜਾ ਚੁੱਲ੍ਹਾ ਹੈਗਾ ਇਹ ਚ ਇੱਕ ਤਰ੍ਹਾਂ ਦੀ ਬਹੁਤ ਤਰ੍ਹਾਂ ਨਾਲ ਭਾਂਬੜ ਮੱਚ ਰਿਹਾ ਤੇ ਉਹ ਹੁਣ ਉਹਨਾਂ ਨੂੰ ਉਹਨੂੰ ਐ ਲੱਗ ਰਿਹਾ ਸਾਡੇ ਜਿਹੜਾ ਚੁੱਲ੍ਹਾ ਠੰਡਾ ਪੈ ਗਿਆ। ਇਹ ਤੁਹਾਨੂੰ ਲੱਗ ਰਿਹਾ ਮਤਲਬ ਇਹ ਪੰਜਾਬ ਚ?
ਦੇਖੋ, ਅਸੀਂ ਤਾਂ ਇਹੋ ਅਪੀਲ ਕਰਦੇ ਹਾਂ ਕਿ ਜਿਹੜੇ ਵੀ ਉਹਨਾਂ ਨਾਲ ਜੁੜੇ ਆ ਆਗੂ, ਅਸੀਂ ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਆਓ ਸਾਰੇ ਇਕੱਠੇ ਹੋਈਏ।
ਹਾਂਜੀ,
ਪਰਿਵਾਰਵਾਦ ਦੀ ਜਿਹੜੀ ਰਾਜਨੀਤੀ ਹੈ ਉਹਦਾ ਹੁਣ ਦੌਰ ਜਿਹੜਾ ਉਹ ਖਤਮ ਹੋ ਗਿਆ ਪੂਰੇ ਭਾਰਤ ਭਰ ਦੇ ਵਿੱਚੋਂ।
ਔਰ ਇਸ ਗੱਲ ਨੂੰ ਸਾਰਿਆਂ ਨੂੰ ਸਮਝ ਲੈਣਾ ਚਾਹੀਦਾ। ਔਰ ਅਕਾਲੀ ਦਲ ਜੋ ਹੈ ਇਹ ਆਮ ਲੋਕਾਂ ਦਾ ਅਕਾਲੀ ਦਲ ਸੀ, ਕਿਰਤੀਆਂ ਦਾ ਅਕਾਲੀ ਦਲ ਸੀ, ਕਿਸਾਨਾਂ ਦਾ ਅਕਾਲੀ ਦਲ ਸੀ, ਮਜ਼ਦੂਰਾਂ ਦਾ ਅਕਾਲੀ ਦਲ ਸੀ, ਛੋਟੇ ਦੁਕਾਨਦਾਰਾਂ ਦਾ ਅਕਾਲੀ ਦਲ ਸੀ। ਔਰ ਅਸੀਂ ਜਿਹੜਾ ਹੈ ਇਹਨੂੰ ਆਮ ਜਨ ਸਧਾਰਨ ਜਿਹੜਾ ਹੈ ਉਹ ਲੋਕਾਂ ਦੀ ਜਿਹੜੀ ਹੈ ਉਹ ਪਾਰਟੀ ਬਣਾਉਣਾ ਹੈ ਔਰ ਪੰਥ ਦੀ ਪ੍ਰਤੀਨਿਧ ਪਾਰਟੀ ਬਣਾਉਣਾ ਹੈ।
ਅੱਛਾ ਪ੍ਰਧਾਨ ਜੀ, ਜਦੋਂ ਤੋਂ ਅਕਾਲੀ ਦਲ ਹੋਂਦ ਵਿੱਚ ਆਇਆ, ਹੁਣ ਤੱਕ ਆਪਾਂ ਦੇਖ ਲਏ ਹਾਂ ਆਪਣੇ ਉਨੱਤੀ ਤੋਂ ਵੱਧ ਜਿਹੜੀਆਂ ਹੈ ਜਥੇਬੰਦੀਆਂ ਅਲੱਗ-ਅਲੱਗ ਹੋ ਚੁੱਕੀਆਂ ਨੇ। ਹੁਣ ਤੁਸੀਂ ਮਤਲਬ ਉਹਨਾਂ ਨੂੰ ਇਕੱਠੇ ਕਰਨ ਦਾ ਕੀ ਤੁਸੀਂ ਕੀਤਾ ਉਪਰਾਲਾ ਕੀਤਾ?
ਅਸੀਂ ਕਰਾਂਗੇ ਜੀ, ਹਜੇ ਪਰਸੋਂ ਚੌਥੇ ਸਾਡੀ ਚੋਣ ਹੋਈ ਹੈ, ਆਉਣ ਵਾਲੇ ਸਮੇਂ 'ਚ ਉਪਰਾਲਾ ਕਰਾਂਗੇ। ਪੰਥ ਦੀਆਂ ਸਾਰੀਆਂ ਜਿਹੜੀਆਂ ਧਾਰਾਵਾਂ ਨੇ ਉਹਨਾਂ ਨੂੰ ਅਸੀਂ ਇਕੱਠੀਆਂ ਕਰਕੇ ਚੱਲਣ ਦਾ ਯਤਨ ਕਰਾਂਗੇ।
ਸ਼ਤਾਬਦੀਆਂ ਅੱਗੇ ਆ ਰਹੀਆਂ ਨੇ ਜੀ, ਆਪਣੇ ਅੰਮ੍ਰਿਤਸਰ ਦੀ ਵੀ ਆ ਰਹੀ ਆ, ਗੁਰੂ ਤੇਗ ਬਹਾਦਰ ਜੀ ਦੀ ਆ ਰਹੀ ਆ, ਉਹਨਾਂ ਨੂੰ ਕਿਸ ਤਰੀਕੇ ਨਾਲ ਮਨਾਉਣ ਲਈ ਕੋਈ ਪ੍ਰੋਗਰਾਮ ਬਣਾਓਗੇ ਜੀ?
ਅਸੀਂ ਪਾਰਟੀ ਪਲੇਟਫਾਰਮ ਦੇ ਉੱਤੇ ਅੱਛੀ ਤਰ੍ਹਾਂ ਵਿਚਾਰ ਕਰਾਂਗੇ। ਸਾਡੇ ਬਹੁਤ ਸੁਲਝੇ ਹੋਏ ਸਾਥੀ ਸਾਡੇ ਨਾਲ ਨੇ ਔਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਸ਼ਹਾਦਤ ਦਾ ਵਰ੍ਹਾ, ਉਹਨੂੰ ਅਸੀਂ ਬੜੀ ਸ਼ਿੱਦਤ ਦੇ ਨਾਲ ਮਨਾਵਾਂਗੇ। ਔਰ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਰਪਿਤ ਪਿੰਡਾਂ ਦੇ ਵਿੱਚ ਜਿਹੜਾ ਹੈ ਉਹ ਜਾਵਾਂਗੇ ਔਰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਫਲਸਫਾ, ਉਹਨਾਂ ਦਾ ਜੀਵਨ ਇਹ ਵੀ ਸੰਗਤਾਂ ਨੂੰ ਦੱਸਾਂਗੇ ਔਰ ਜਿਹੜਾ ਨਾਲ ਨਾਲ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਾਂਗੇ ਜੀ।
ਖਾਲਸਾ ਜੀ, ਉਹਨਾਂ ਦਾ ਸਵਾਗਤ ਕਰ ਦਿਓ, ਉਹਨਾਂ ਦਾ ਸਵਾਗਤ ਕਰ ਦਿਓ,
ਲੌਂਗੋਵਾਲ ਦੀ ਬਰਸੀ,
ਤੇ
ਹੋਰਾਂ ਨੂੰ ਸੱਦਾ ਦੇ ਦਿਓ,
ਲੌਂਗੋਵਾਲ ਦੀ ਬਰਸੀ ਮਤਲਬ ਆ ਰਹੀ ਹੈ ਹੁਣ, ਮਤਲਬ ਵੀਹ ਨੂੰ, ਤੇ ਉਹ ਬਣਾ ਰਹੇ
ਜੀ ਜੀ ਜਾ ਰਹੇ, ਵੱਡੇ ਪੱਧਰ ਤੇ ਜਾ ਰਹੇ ਹਾਂ। ਔਰ ਅੰਤ ਦੇ ਵਿੱਚ ਮੈਂ ਸਰਦਾਰ ਹਰਿੰਦਰ ਸਿੰਘ ਜੀ ਖਾਲਸਾ, ਜਿਹੜੇ ਅੱਜ ਸਾਡੀ ਟੀਮ ਦੇ ਨਾਲ, ਸਾਡੇ ਕਾਫਲੇ ਦੇ ਨਾਲ ਜਿਹੜਾ ਹੈ ਉਹ ਸ਼ਾਮਲ ਹੋਏ ਨੇ ਔਰ ਇਹਨਾਂ ਦੀ ਬੜੀ ਵੱਡੀ ਕੁਰਬਾਨੀ ਹੈ ਔਰ ਉਹ ਕੁਰਬਾਨੀ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਔਰ ਇੱਕ ਹੈਰਾਨੀਜਨਕ ਗੱਲ ਹੈ ਕਿ ਬਹੁਤ ਸਾਰੇ ਟਕਸਾਲੀ ਪਰਿਵਾਰਾਂ ਨੂੰ ਮਿਲੇ ਹਾਂ ਅਸੀਂ ਤੇ ਉਹਨਾਂ ਨੇ ਜਿਹੜੀਆਂ ਦਾਸਤਾਨਾਂ ਸਾਨੂੰ ਸੁਣਾਈਆਂ ਨੇ ਕਿ ਕਿਵੇਂ ਜਿਹੜਾ ਹੈ ਅਸੀਂ ਜ਼ਲਾਲਤ ਕਰਕੇ ਜਿਹੜਾ ਹੈ ਉਹ ਪਾਰਟੀ ਦਾ ਪੱਲਾ ਛੱਡਿਆ, ਉਹ ਰੌਂਗਟੇ ਖੜੇ ਕਰ ਦੇਣ ਵਾਲੀਆਂ। ਜਿਨ੍ਹਾਂ ਦੇ ਬਜ਼ੁਰਗਾਂ ਨੇ, ਜਿਨ੍ਹਾਂ ਦੇ ਪੁਰਖਿਆਂ ਨੇ ਅਕਾਲੀ ਦਲ ਲਈ ਆਪਣਾ ਖੂਨ ਡੋਲਿਆ, ਅਕਾਲੀ ਦਲ ਲਈ ਆਪਣੀਆਂ ਹੱਡੀਆਂ ਗਾਲੀਆਂ, ਅਕਾਲੀ ਦਲ ਲਈ ਆਪਣੇ ਘਰ ਜ਼ਮੀਨਾਂ ਕੁਰਕ ਕਰਾਈਆਂ, ਤੇ ਉਹਨਾਂ ਦੇ ਪਰਿਵਾਰਾਂ ਨੂੰ ਅਕਾਲੀ ਦਲ ਦੇ ਵਿੱਚੋਂ ਇਉਂ ਬਾਹਰ ਕਰ ਦਿੱਤਾ ਗਿਆ ਜਿਵੇਂ ਮੱਖਣ ਚੋਂ ਵਾਲ ਜਿਹੜਾ ਬਾਹਰ ਕੱਢ ਕੇ ਰੱਖੀਦਾ। ਤੇ ਅਸੀਂ ਉਹਨਾਂ ਪਰਿਵਾਰਾਂ ਦੀਆਂ ਸੇਵਾਵਾਂ ਜਿਹੜੀਆਂ ਹੈ ਉਹ ਆਪਣੇ ਇਸ ਮਿਸ਼ਨ ਦੇ ਲਈ ਜ਼ਰੂਰ ਲਵਾਂਗੇ।
ਅੱਛਾ ਪ੍ਰਧਾਨ ਜੀ, ਆਖਰੀ ਸਵਾਲ ਆ, ਅਕਾਲੀ ਦਲ ਛੱਡ ਕੇ ਜਿਹੜੇ ਆਗੂ ਗਏ ਆ ਹੋਰ ਹੈਗਾ ਪਾਰਟੀਆਂ ਵਿੱਚ, ਕੀ ਤੁਸੀਂ ਉਹਨਾਂ ਨੂੰ ਹੈਗਾ ਵਾਪਸ ਹੈਗਾ ਲੈ ਕੇ ਆਉਣ ਵਿੱਚ ਕੁਝ ਕਰੋਗੇ?
ਹੋਰਾਂ ਨੂੰ ਅਪੀਲ ਕਰ ਦਿਓ।
ਜੀ ਬਿਲਕੁਲ ਬਿਲਕੁਲ ਉਹੀ ਕਰ ਰਹੇ ਹਾਂ ਜੀ, ਅਸੀਂ ਘਰ ਵਾਪਸੀ ਦੀ ਅਪੀਲ ਕਰ ਰਹੇ ਹਾਂ। ਇਹ ਜਿਹੜੀ ਸਾਡੀ Shiromani Akali Dal ਸਾਡੀ ਪਾਰਟੀ ਜਿਹੜੀ ਬਣੀ ਹੈ, ਪੁਨਰ ਸਥਾਪਨ ਹੋਈ ਹੈ, ਇਹ ਘਰ ਹੈ ਸਾਡਾ ਔਰ ਅਸੀਂ ਸਭ ਨੂੰ ਇਸ ਘਰ ਦੇ ਵਿੱਚ ਆਉਣ ਦੀ ਜਿਹੜੀ ਹੈ ਉਹ ਅਪੀਲ ਕਰਦੇ
ਮੇਰਾ ਮੇਰਾ ਲਾਸਟ ਸਵਾਲ ਸੀ, ਜਥੇਬੰਦੀ ਜਿਹੜੀ ਬਣ ਜਾ ਰਹੀ ਆ, ਮਤਲਬ ਕਦੋਂ ਬਣ ਜਾਏਗੀ? ਮਤਲਬ
ਬਸ ਮਹੀਨਾ ਕੁ ਲੱਗ ਜਾਂਦਾ ਜੀ, ਕਿਉਂਕਿ ਸਾਥੀਆਂ ਦੀ ਸਲਾਹ ਲੈਣੀ ਹੈ, ਮਸ਼ਵਰੇ ਕਰਨੇ ਨੇ। ਅਸੀਂ ਜਲਦਬਾਜ਼ੀ ਦੇ ਵਿੱਚ ਕੋਈ ਡਿਸੀਜਨ ਜਿਹੜਾ ਹੈ ਉਹ ਕਰਨ ਦੀ ਝਾਕ ਨਹੀਂ ਰੱਖਦੇ, ਅਸੀਂ ਸਲਾਹ ਦੇ ਨਾਲ ਜਿਹੜਾ ਹੈ ਉਹ ਕਰਾਂਗੇ।
ਕਿੰਨੇ ਕੁ ਫੋਨ, ਕਿੰਨੇ ਕੁ ਤੁਹਾਨੂੰ ਮਤਲਬ ਬਾਹਰੋਂ ਮਤਲਬ ਜਿਹੜੇ ਉੱਧਰ ਬੈਠੇ ਨੇ ਜਾਂ ਉੱਧਰ ਬੈਠੇ ਨੇ ਤੁਹਾਡੇ ਨਾਲ ਆਉਣ ਨੂੰ ਤਿਆਰ ਹੋਏ ਹੋਣੇ?
ਬੜੇ ਹੈ ਜੀ, ਬੜੇ ਹੈ ਜੀ, ਬਹੁਤ ਹੈ ਜੀ, ਬਹੁਤ ਵੱਡੀ ਗਿਣਤੀ ਹੈ ਜੀ।
ਬੜੀ ਗਿਣਤੀ ਹੈ, ਜਿਵੇਂ ਖਾਲਸਾ ਜੀ ਮਤਲਬ ਮਾਫ ਕਰਨਾ ਵੀ ਅੱਜ ਆ ਗਏ ਨੇ, ਬਹੁਤ ਵੱਡੀ ਗੱਲ ਹੈ।
ਇਹਨਾਂ ਦਾ ਸਵਾਗਤ ਹੈ ਜੀ।
ਸਰ
ਔਰ ਇਹਨਾਂ ਦੀ ਸਾਨੂੰ ਜ਼ਰੂਰਤ ਸੀ।
ਹਾਏ।
ਸਰ, ਚੋਣ ਨਿਸ਼ਾਨ ਸਰ ਕਦੋਂ ਤੱਕ ਮਿਲੇਗਾ?
ਉਹ ਕੋਈ ਨਹੀਂ ਜੀ, ਜਦੋਂ ਪਾਰਟੀ ਦਾ ਸਾਡਾ ਢਾਂਚਾ ਬਣ ਗਿਆ, ਫਿਰ ਸਾਰੀ ਉਸ ਤੋਂ ਬਾਅਦ ਅਸੀਂ ਗਤੀਵਿਧੀ ਚਲਾਵਾਂਗੇ।
ਮੇਜਰ ਸਾਹਿਬ ਦਾ ਮੇਜਰ ਸਾਹਿਬ ਖਾਲਸਾ ਜੀ।
ਹਾਂ, ਇੱਕ ਆ ਸਾਡਾ ਹੀਰਾ ਮੇਜਰ ਸਿੰਘ, ਔਰ ਮੈਂ ਮਨ ਵੀ ਜਿਹੜਾ ਗੱਲ ਕਰਨ ਤੋਂ ਦੁਖਦਾ ਹੈ, ਸਰਦਾਰ ਪਰਮਜੀਤ ਸਿੰਘ ਜੀ ਖਾਲਸਾ, ਉਹਨਾਂ ਨੇ ਫੈਡਰੇਸ਼ਨ ਕਾਇਮ ਕੀਤੀ ਸੀ ਤੇ ਉਹਨਾਂ ਦੀ ਪੰਥ ਨੂੰ ਬੜੀ ਵੱਡੀ ਦੇਣ ਹੈ ਔਰ ਬੜੇ ਲਿਆਕਤ ਵਾਲੇ ਸੀ।
ਬਹੁਤ ਵੱਡਾ ਜਰਨੈਲ ਹੈ ਜੀ ਵੱਡਾ। ਹਾਏ ਹਾਏ, ਬਹੁਤ ਵਧੀਆ ਆਦਮੀ ਆ। ਇਹਦੀ ਬਾਤ ਸੀ ਸੱਜੀ।
ਉਹ ਸਾਡੇ ਵਿੱਚ ਨਹੀਂ ਰਹੇ, ਉਹਨਾਂ ਦੇ ਸਥਾਨ ਦੇ ਉੱਤੇ ਤੇ ਭਾਈ ਮੇਜਰ ਸਿੰਘ ਜੀ ਨੇ, ਔਰ ਇਹ ਵੀ ਸਾਡੇ ਕਾਫਲੇ ਦੇ ਨਾਲ ਜੁੜੇ ਆ।